ਦੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੁਦਰਤੀ ਆਫਤ ਅੱਗੇ ਹਿੱਕ ਡਾਹ ਕੇ ਖੜੀ ਖੜ੍ਹ ਗਈ ਪੰਜਾਬੀਅਤ। ਪੰਜਾਬ, ਰਾਜਸਥਾਨ, ਹਰਿਆਣਾ ਤੇ ਹੋਰ ਥਾਵਾਂ ਤੋਂ ਵੀ ਆਉਣ ਲੱਗੀ ਸੇਵਾ। ਅਕੇਲੇ ਹੀ ਅਕੇਲੇ ਹੀ ਚਲੇ ਥੇ ਜਾਨਿਬ-ਏ-ਮੰਜ਼ਿਲ, ਲੋਗ ਜੁੜਤੇ ਗਏ, ਕਾਫ਼ਲੇ ਬਣਤੇ ਗਏ। ਮਸ਼ਹੂਰ ਸੁਲਤਾਨਪੁਰੀ ਦਾ ਇਹ ਸ਼ੇਅਰ ਉਸ ਵੇਲੇ ਇਨ ਬਿਨ ਢੁੱਕਦਾ ਨਜ਼ਰ ਆਇਆ, ਜਦੋਂ ਡੈਮਾਂ ਤੋਂ ਪਾਣੀ ਛੱਡਿਆ ਪਾਣੀ ਹਿੰਦ ਪਾਕਿਸਤਾਨ ਸਰਹੱਦ ਤੇ ਪੈਂਦੇ ਪਿੰਡ ਹਬੀਬ ਕੇ ਦੇ ਪੱਕੇ ਬੰਨ੍ਹ ਦੀ ਇੱਕ ਨੋਚ ਨੂੰ ਕਮਜ਼ੋਰ ਕਰਨ ਲੱਗਾ। ਬੰਨ੍ਹ ਦੇ ਹਾਲਾਤ ਵੇਖ ਕੇ ਪਿੰਡ ਵਾਸੀਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਸਪੀਕਰ ਤੋਂ ਆਵਾਜ਼ ਦਵਾ ਕੇ ਬੰਨ੍ਹ ਤੇ ਕੰਮ ਕਰ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਰ ਦਿੱਤਾ ਗਿਆ। ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਤਾ ਲੱਗਦਿਆਂ ਹੀ ਭਾਵੇਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪ ਸ਼ਿਖਾ ਸ਼ਰਮਾ ਵੱਲੋਂ ਫੌਰੀ ਤੌਰ ਤੇ ਭਾਰਤੀ ਫੌਜ ਦੀ ਮਦਦ ਲਈ ਗਈ। ਫੌਜ ਦੇ ਜਵਾਨਾਂ ਵੱਲੋਂ ਬੰਨ੍ਹ ਦੀ ਨੋਚ ਨੂੰ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਤਾਂ ਹੋ ਗਿਆ, ਪਰ ਹਰੀਕੇ ਹੈੱਡ ਤੋਂ ਛੱਡਿਆ ਲੱਖਾਂ ਕਿਊਸਕ ਪਾਣੀ ਅੰਗਰੇਜ਼ਾਂ ਵੇਲੇ ਦੇ ਕਮਜ਼ੋਰ ਅਤੇ ਲੰਮੇ ਡੈਮ ਨੂੰ ਜ਼ਿਆਦਾ ਸਮਾਂ ਦੇਣ ਦੇ ਮੂਡ ਵਿੱਚ ਨਹੀਂ ਸੀ। ਅਜਿਹੇ ਵਿੱਚ ਪਿੰਡ ਵਾਸੀਆਂ ਵੱਲੋਂ ਕੀਤੀ ਫਰਿਆਦ ਤੇ ਆਸ-ਪਾਸ ਦੇ ਪਿੰਡਾਂ ਅਤੇ ਸਥਾਨਕ ਕੰਬੋਜ ਨਗਰ ਦੇ ਗੁਰਦੁਆਰਾ ਸਾਹਿਬ ਤੋਂ ਦਿੱਤੀਆਂ ਆਵਾਜ਼ਾਂ ਮਗਰੋਂ ਵੇਖਦੇ ਹੀ ਵੇਖਦੇ ਲੋਕ ਬੰਨ੍ਹ ਤੇ ਇਕੱਠੇ ਹੋਣ ਲੱਗੇ। ਇੱਕ ਪਿੰਡ ਤੋਂ ਦੇ ਸਪੀਕਰ ਤੋਂ ਦਿੱਤੀ ਆਵਾਜ਼ ਵੇਖਦੇ ਹੀ ਵੇਖਦੇ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਜਾ ਪਹੁੰਚੀ। ਦੂਰੋਂ ਦੂਰੋਂ ਲੋਕ ਨਾ ਸਿਰਫ ਬੰਨ੍ਹ ਦੀ ਮਜ਼ਬੂਤੀ ਲਈ ਸੇਵਾ ਕਰਨ ਕਰਨ ਹੀ ਆਉਣ ਲੱਗੇ, ਸਗੋਂ ਕਈ ਲੋਕ ਟਰਾਲੀਆਂ ਤੇ ਟਰਾਲੀਆਂ ਮਿੱਟੀ ਮਿੱਟੀ ਦੇ ਭਰੇ ਹੋਏ ਗੱਟੇ, ਲੰਗਰ ਪਾਣੀ, ਚਾਹ, ਕੇਲੇ, ਦੁੱਧ ਅਤੇ ਹੋਰ ਸੇਵਾ ਸਮੱਗਰੀ ਲੈ ਕੇ ਪਹੁੰਚਣ ਲੱਗੇ। ਇਹ ਪੰਜਾਬੀਆਂ ਦੇ ਹੌਸਲੇ ਅਤੇ ਦਲੇਰੀ ਦੀ ਮਿਸਾਲ ਹੀ ਹੈ ਕਿ ਦੇਸ਼ ਦੀ ਫੌਜ ਵੱਲੋਂ ਕੰਮ ਸ਼ੁਰੂ ਕਰਦਿਆਂ ਹੀ ਸਥਾਨਕ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਸ਼ੁਰੂ ਕਰ ਦਿੱਤਾ ਗਿਆ। ਡੈਮਾਂ ਤੋਂ ਆਉਂਦਾ ਪਾਣੀ ਵੱਧਦਾ ਗਿਆ ਤਾਂ ਹਬੀਬਕੇ ਵਿਖੇ ਸੰਗਤ ਵੱਧਦੀ ਗਈ। ਸ਼ਾਇਦ ਇਸੇ ਕਰਕੇ ਹੀ ਕੁਦਰਤ ਨੇ ਪੰਜਾਬੀਆਂ ਨੂੰ ਦੁਨੀਆ ਤੋਂ ਵੱਖਰਾ ਬਣਾਇਆ। ਇੱਕ ਪਾਸੇ ਜਿੱਥੇ ਕੁਦਰਤ ਅਤੇ ਡੈਮਾਂ ਦਾ ਪ੍ਰਬੰਧਨ ਪੰਜਾਬੀਆਂ ਦੇ ਸਿਰੜ ਦਾ ਇਮਤਿਹਾਨ ਲੈ ਰਿਹਾ ਸੀ, ਦੂਜੇ ਪਾਸੇ ਲਗਾਤਾਰ ਪੈਂਦੇ ਮੀਂਹ ਅਤੇ ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀ, ਤਾਂ ਦੂਜੇ ਪਾਸੇ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹੋਰ ਪਾਸਿਆਂ ਤੋਂ ਆਉਂਦੇ ਪੰਜਾਬੀਆਂ ਦੀ ਗਿਣਤੀ ਵੱਧਦੀ ਗਈ। ਕੁੱਲ ਮਿਲਾ ਕੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਮਿੱਟੀ, ਲੰਗਰ, ਲੇਬਰ ਅਤੇ ਹੋਰ ਕਾਫੀ ਕੁਝ ਲੈ ਕੇ ਪਹੁੰਚ ਰਹੀ ਸੀ। ਪਹਿਲੇ ਦਿਨ ਤੋਂ ਸੇਵਾ ਕਰਦੇ ਸਿਵਲ ਡਿਫੈਂਸ ਦੇ ਨਵਜੋਤ ਪਿੱਕੀ ਅਤੇ ਹੋਰ ਸਾਥੀਆਂ ਨੇ ਦੱਸਿਆ ਕਿ ਪਿੰਡ ਦੀ ਨੋਚ ਨਾਲ ਟਕਰਾ ਕੇ ਪਾਣੀ ਨਾਲ ਪਾਣੀ ਵਿੱਚ ਘੁੰਮਣ ਘੇਰੀ ਪੈਣੀ ਸ਼ੁਰੂ ਹੋਈ ਤਾਂ ਫੌਜ ਦੇ ਜਵਾਨਾਂ ਅਤੇ ਅਧਿਕਾਰੀਆਂ ਨੇ ਵੀ ਚਿੰਤਾ ਜਤਾਉਣੀ ਸ਼ੁਰੂ ਕਰ ਦਿੱਤੀ। ਪਾਣੀ ਦਾ ਪੱਧਰ ਜਾਂਚਣ ਲਈ ਜਦੋਂ ਵਾਂਸ ਨੂੰ ਦਰਿਆ ਵਿੱਚ ਲਾਇਆ ਗਿਆ ਤਾਂ ਚਾਲੀ ਫੁੱਟ ਤੋਂ ਵੀ ਵੱਧ ਹੇਠਾਂ ਘੁੰਮ।
ਤੱਕ ਘੁੰਮਣ ਘੇਰੀ ਮਿੱਟੀ ਖੋਰ ਕੇ ਲੈ ਗਈ ਸੀ। ਹਾਲਾਤ ਇਹ ਬਣ ਗਏ ਸੀ ਕਿ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਸੀ, ਪਰ ਵੱਡੀ ਤਾਦਾਦ ਵਿੱਚ ਆਈਆਂ ਸੰਗਤਾਂ ਨੇ ਦਿਨ ਭਰ ਰਾਤ ਇੱਕ ਕਰਕੇ ਬੰਨ੍ਹ ਨੂੰ ਮਜ਼ਬੂਤ ਕਰਨ ਵਿੱਚ ਮਦਦ ਕੀਤੀ। ਹੁਣ ਹਾਲਾਤ ਖਤਰੇ ਤੋਂ ਬਾਅਦ ਹਨ ਬਾਹਰ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨ।